ਕਿੰਨੇ ਆ?
1000 ਰੁਪਏ।
ਉਹ ਨਹੀਂ, ਥੋੜਾ ਚਾਚਾ ਯਾਰ।
ਉਹ ਮੰਨ ਲਓ, ਮੈਂ ਵੀ ਤੁਹਾਨੂੰ ਪਤਾ ਮੈਂ ਕੱਢੇ ਧੱਕੇ ਕਿੰਨੇ, ਹਾਈ ਕੋਰਟ ਗੇੜੇ ਖਾ ਖਾ ਕੇ ਮੈਂ ਪਰੇਸ਼ਾਨ ਹੋਇਆ ਪਿਆ ਮਹਿੰਦਰ ਵੀਰੇ।
ਤੇ ਤੂੰ ਥੋੜੀ ਮੈਂ ਵੀ ਉਹਨਾਂ ਨੂੰ ਹੁਣ ਬੁਲਾ ਕੇ ਫੇਰ ਹੀ ਕਿਸੇ ਪਾਸੇ ਲਾਵਾਂਗੇ ਗੱਲ।
ਫੇਰ ਕਿਤੋਂ ਕੋਈ ਆ ਕੇ ਤੁਹਾਨੂੰ ਵੱਧ ਕਰਾ ਦੂੰਗਾ। 8 ਤਰੀਕ ਦੀ ਐਕਟਿਵਾ ਚੱਕੀ, 9 ਨੂੰ ਮੈਂ ਛੜਾਈ। ਤੁਸੀਂ ਹਿਸਾਬ ਲਾ ਲਓ, ਇੱਕ ਐਕਟਿਵਾ ਛੜਾਉਣ ਲਈ ਵੀਡੀਓ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਦੇ ਵੀ ਦਿੱਤੀ ਹੈ, ਜਿਹਦੇ ਵਿੱਚ ਮੈਨੂੰ ਕਹਿ ਰਿਹਾ ਵੀ ਖਰਚਾ ਪਾਣੀ ਤਾਂ ਦੇ ਦੇ। ਭਾਜੀ, ਕੋਈ ਚਲਾਨ ਨਹੀਂ ਕੱਟਿਆ, ਕੋਈ ਬਾਉਂਡ ਨਹੀਂ ਕੀਤੀ।
ਤੇ ਪੰਜ ਪੈਸਾ ਕਾਹਦਾ ਮੰਗਿਆ ਫਿਰ?
ਪੈਸਾ ਬਸ ਉਦਾਂ ਹੀ ਐਕਟਿਵਾ ਛੱਡਣ ਦਾ।
ਕਿੰਨੇ ਚ ਡੀਲਿੰਗ ਹੋਈ?
5000 ਰੁਪਇਆ ਕਹਿੰਦਾ ਸੀ। ਬਾਹਰ ਆਇਆ ਫਿਰ ਕਹਿੰਦਾ ਯਾਰ ਕਿੰਨੇ ਪੈਸੇ? ਮੈਂ ਕਿਹਾ 1000 ਰੁਪਇਆ। ਕਹਿੰਦਾ ਯਾਰ ਘੱਟ ਨੇ। ਮੈਂ ਕਿਹਾ ਬਾਕੀ ਤੈਨੂੰ 4000 ਰੁਪਇਆ ਬਾਅਦ ਚ ਦਿਆਂਗਾ, ਸੁਣ ਲਿਓ। ਹੁਣ ਇੱਕ ਬੰਦਾ ਭਾਜੀ 1000 ਰੁਪਇਆ ਦਿਹਾੜੀ ਕਮਾਉਂਦਾ, ਜੋ ਥਾਣੇ 1000 ਰੁਪਇਆ ਦੇ ਦੇ ਤੇ ਘਰੇ ਕੀ ਲੈ ਕੇ ਜਾਊਗਾ?
ਹੂੰ। ਲੇਕਿਨ ਇਹਨਾਂ ਨੂੰ ਖੁਦ ਨੂੰ ਵੀ ਸ਼ਰਮ ਚਾਹੀਦੀ ਹੈ।
ਸ਼ਰਮ ਤਾਂ ਇਹਨਾਂ ਨੂੰ, ਇਹਨਾਂ ਦੀ ਤਾਂ ਸ਼ਰਮ ਫੁੱਟੀ ਹੋਈ ਹੈ। ਜੇ ਸ਼ਰਮ ਹੁੰਦੀ ਤਾਂ ਜਿੱਦਾਂ ਕਹਿੰਦਾ ਪਿਆ ਮਣੀ ਮੇਰਾ ਭਰਾ ਏ ਤੇ ਮੇਰੇ ਕੋਲ ਮੰਗਣੇ ਸੀ ਇਹਨੇ।
ਮੈਨੂੰ ਕਹੀ ਜਾਂਦਾ, ਮੈਂ ਕਿਹਾ ਯਾਰ ਮੈਨੂੰ ਕਾਰ ਵਾਲੇ ਨਾਲ, ਮੈਨੂੰ ਟ੍ਰੈਫਿਕ ਵਾਲੇ ਨੇ ਦੱਸਿਆ ਵੀ ਕਾਰ ਵਾਲੇ ਦਾ ਨੁਕਸਾਨ ਬਹੁਤ ਹੋਇਆ ਤੇ 5-7 ਹਜ਼ਾਰ ਦਾ ਨੁਕਸਾਨ ਹੋਇਆ, ਵੀ ਤੂੰ ਮਨੀ ਤੂੰ ਉਹਨਾਂ ਨਾਲ ਬਹਿ ਕੇ ਗੱਲ ਕਰੀ। ਇਹ ਮੈਨੂੰ ਕਹਿੰਦਾ ਬਾਬਾ ਤੂੰ 1000 ਰੱਖ ਲੈ, 1000 ਰੱਖ ਲੈ, ਜਦੋਂ ਪਾਰਟੀ ਆਏਗੀ ਮੇਰਾ ਵੀਰ ਤੂੰ ਇਹ ਟਪਾਈ, ਵੀ ਇਹ ਟਪਾਈ ਜੇ ਆਪਣੀ ਨਿਬੜਦੀ ਹੋਏਗੀ ਤੇ ਮੇਰਾ ਵੀਰ ਇੰਨੇ ਚ ਨਿਬੇੜਦੀ, ਤੇ ਜੇ ਹੋਰ ਉਹ ਕਹਿਣਗੇ ਤੇ ਮੈਂ ਫਿਰ ਆਪਾਂ ਕਰ ਲਵਾਂਗੇ, ਜਦੋਂ ਪਾਰਟੀ ਆ ਜਾਏਗੀ ਤੇ ਬਹਿ ਕੇ ਨਿਬੇੜ ਲਵਾਂਗੇ।
ਕੋਈ Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਥਾਣਾ ਡਿਵੀਜ਼ਨ ਨੰਬਰ 2 ਦਾ ਮਾਮਲਾ ਇੱਕ ਭਖਦਾ ਹੀ ਜਾ ਰਿਹਾ। ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਇੱਕ ASI ਦੀ ਇੱਕ ਵੀਡੀਓ ਬੜੀ ਪ੍ਰਮੁੱਖਤਾ ਦੇ ਨਾਲ ਵਾਇਰਲ ਹੋਈ ਸੀ, ਜਿਹਦੇ ਵਿੱਚ ਇੱਕ ਐਕਟਿਵਾ ਛੁਡਵਾਉਣ ਗਏ ਨੌਜਵਾਨ ਕੋਲ ਪੈਸੇ ਮੰਗੇ ਡਿਮਾਂਡ ਹੋਈ, ਲੇਕਿਨ 5000 ਦੇ ਮੰਗਿਆ ਜਾ ਰਿਹਾ ਸੀ, ਲੇਕਿਨ 1000 ਰੁਪਏ ਦੇਣ ਤੇ ਉਹਦੀ ਡਿਮਾਂਡ ਜਿਹੜੀ ਆ ਵੀਡੀਓ ਜਿਹੜੀ ਵਾਇਰਲ ਹੋਣ ਲੱਗੀ। 1000 ਰੁਪਏ ਦੇਣ ਦੇ ਉੱਤੇ ਉਸਦੀ ਐਕਟਿਵਾ ਮਿਲੀ ਕਿ ਨਹੀਂ ਮਿਲੀ, ਗੱਲਬਾਤ ਵੀ ਕਰ ਲਿਆ ਮਣੀ ਖੇੜਾ। ਲੇਕਿਨ ਇਹ ਸਾਈਬਰ ਸੈੱਲ ਤਾਂ ਬਣਾਏ ਜਾਂਦੇ ਨੇ, ਵਿਜੀਲੈਂਸ ਬਿਊਰੋ ਤਾਂ ਬਣਾਇਆ ਜਾਂਦਾ, ਸਾਈਬਰ ਸੈੱਲ ਤਾਂ ਜਮਾਂ ਹੀ ਕੰਮ ਕਰ ਨਹੀਂ ਸਕਦਾ ਕਿ ਅਗਰ ਕੋਈ ਤੁਹਾਡੀ ਫੇਸਬੁੱਕ ਪਾ ਦਿੰਦਾ, ਸਾਈਬਰ ਸੈੱਲ ਦੇ ਕੋਲ ਇੰਨੇ ਸੋਰਸ ਨਹੀਂ ਹੈਗੇ ਕਿ ਉਹ ਵੀਡੀਓ ਵੀ ਲੱਭ ਕੇ ਦੱਸ ਦੇ ਕਿੰਨੇ ਪਾਈ ਹੈ। ਲੇਕਿਨ ਸਾਡਾ ਮਣੀ ਹੈਗਾ, ਮਣੀ ਨਾਲ ਗੱਲਬਾਤ ਵੀ ਕਰੇ। ਮਣੀ, ਲਗਾਤਾਰ ਚਰਚਾ ਦੇ ਵਿੱਚ ਬਣੇ ਹੋਏ ਹੋ, ਹੁਣ ਨਵਾਂ ਇਹ ਚਰਚਾ ਜਿਹੜਾ ਕੱਢ ਲਿਆ ਕਿ 5000 ਮੰਗੇ ਜਾ ਰਹੇ ਸੀ। ਇਹ ਕੌਣ ਸੀਗੇ ਉਹ ਐਸਆਈ ਸਾਹਿਬ ਜਿਨ੍ਹਾਂ ਨੇ 5000 ਮੰਗੇ ਸੀ, 1000 ਦੇ ਵਿੱਚ ਤੁਸੀਂ ਉਹਨਾਂ ਦੀ ਵੀਡੀਓ ਵਾਇਰਲ ਕਰਤੀ?
ਬ੍ਰਦਰ, ਇਹ ਐਸਆਈ ਮਹਿੰਦਰਪਾਲ ਨਾਂ ਇਹਦਾ, ਥਾਣਾ ਡਿਵੀਜ਼ਨ ਨੰਬਰ 2 ਚ ਲੱਗਾ, ਤਾਇਨਾਤ ਆ ਹੁਣ ਵੀ।
ਹੂੰ ਹੂੰ ਹੂੰ
ਬੈਲਟ ਨੰਬਰ ਇਹਦਾ 166 ਹੈ।
ਹੂੰ
ਇਹਦੀ ਨਾ ਬੜੇ ਦਿਨ ਤੋਂ ਮੇਰੇ ਯਾਰ ਦੋਸਤ ਮਿੱਤਰ ਬੜੇ ਦਿਨ ਤੋਂ ਕਹਿੰਦੇ ਪਏ ਸੀ, ਜਿੱਦਾਂ ਸਿਵਲ ਦੇ ਬਾਹਰ ਨਾਕਾ ਲੱਗਦਾ, ਇਹ ਉੱਥੇ ਖੜ ਕੇ ਵੀ ਜਿਹਨੂੰ ਇਹਨੇ ਫੜ ਲਿਆ, ਇਹਨੇ ਉਹਦੇ ਤੋਂ ਵੀ ਪੈਸੇ ਮੰਗ ਲੈਣੇ।
ਹੂੰ ਹੂੰ ਹੂੰ
ਹੁਣ ਮੈਂ ਵਾਰਡ ਨੰਬਰ 75 ਅਮਰਪੁਰੇ ਦਾ ਰਹਿਣ ਵਾਲਾ।
ਮਤਲਬ ਚਲਾਨ ਨਹੀਂ ਕੱਟਦੇ ਸੀ ਉੱਥੇ?
ਚਲਾਨ ਨਹੀਂ ਕੱਟਦੇ ਸੀ, ਉਹਦਾ ਕੋਈ ਫੜ ਲਿਆ, ਉਹਦੇ ਕੋਲ ਪੈਸੇ ਲੈ ਲਏ। ਮੈਨੂੰ ਫਿਰ ਕਈ ਮੇਰੇ ਯਾਰ ਦੋਸਤਾਂ ਨੇ ਕਿਹਾ ਸੀ ਵੀ ਮਣੀ ਭਾਜੀ ਯਾਰ ਇਹਨੇ ਬੜਾ ਪਰੇਸ਼ਾਨ ਕੀਤਾ ਹੋਇਆ ਸਾਨੂੰ।
ਹੂੰ ਹੂੰ
ਫਿਰ ਮੈਂ ਆਪਣੇ ਵਾਰਡ ਦੇ ਵਿੱਚ 75 ਦੇ ਵਿੱਚ ਸਾਰੇ ਮੁੰਡਿਆਂ ਨੂੰ, ਸਾਰੇ ਯਾਰ ਦੋਸਤਾਂ ਨੂੰ ਕਹਿਤਾ ਵੀ ਜਦੋਂ ਤੁਹਾਡਾ ਕੋਈ ਰੋਲਾ ਡਿਵੀਜ਼ਨ ਨੰਬਰ 2 ਦੇ ਵਿੱਚ ਖਾਸ ਕਰਕੇ ਮਹਿੰਦਰਪਾਲ ਕੋਲ ਆਵੇ ਤੇ ਮੈਨੂੰ ਇੱਕ ਵਾਰੀ ਫੋਨ ਜ਼ਰੂਰ ਕਰਿਓ।
ਹੂੰ ਹੂੰ ਹੂੰ
ਫਿਰ ਵਾਕਿਆ 8 ਤਰੀਕ 9 ਤਰੀਕ ਦਾ ਲੋਕਲ ਅੱਡੇ ਦੇ ਕੋਲ ਐਕਟਿਵਾ ਦੇ ਵਿੱਚ ਮਾੜਾ ਕੋਈ ਟਕਰਾਰ ਗੱਡੀ ਵਾਲੇ ਨਾਲ ਹੋ ਗਿਆ।
ਹੂੰ ਹੂੰ ਹੂੰ
ਟ੍ਰੈਫਿਕ ਵਾਲਿਆਂ ਨੇ ਦੋ ਵਾਲਿਆਂ ਨੂੰ ਇਤਲਾਹ ਦੇਤੀ।
ਹੂੰ।
ਇਹ ਮੌਕੇ ਤੇ ਮਹਿੰਦਰਪਾਲ ASI ਉੱਥੇ ਗਿਆ।
ਮਤਲਬ ਆਈਓ ਸੀ ਉਸ ਟਾਈਮ ਦੇ ਆ?
ਉਸ ਟਾਈਮ ਦਾ ਇਹ ਉੱਥੇ ਗਿਆ, ਉੱਥੋਂ ਇਹਨੇ ਐਕਟਿਵਾ ਚੱਕੀ, 9 8 ਤਰੀਕ ਦੀ ਐਕਟਿਵਾ ਚੱਕੀ, 9 ਨੂੰ ਮੈਂ ਛੜਾਈ।
ਹੂੰ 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 ਹੂੰ।
ਤੁਸੀਂ ਹਿਸਾਬ ਲਾ ਲਓ, ਇੱਕ ਐਕਟਿਵਾ ਛੁਡਾਉਣ ਲਈ ਵੀਡੀਓ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਦੇ ਵੀ ਦਿੱਤੀ ਹੈ, ਜਿਹਦੇ ਵਿੱਚ ਮੈਨੂੰ ਕਹਿ ਰਿਹਾ ਵੀ ਖਰਚਾ ਪਾਣੀ ਤਾਂ ਦੇ ਦੇ।
ਲੇਕਿਨ ਬਾਈ, ਮੈਨੂੰ ਇੱਕ ਗੱਲ ਦੱਸੋ, ਚਲੋ ਐਕਟਿਵਾ ਐਕਸੀਡੈਂਟਲ ਹੋ ਗਿਆ ਤੇ ਉਹ ਗੱਡੀ ਵਾਲੇ ਨਾਲ ਪਹਿਲੇ ਲਿਬੜ ਗਿਆ ਸੀਗਾ?
ਗੱਡੀ ਵਾਲਾ ਆਇਆ ਹੀ ਨਹੀਂ, ਗੱਡੀ ਵਾਲਾ ਪਤਾ ਹੀ ਨਹੀਂ ਕੌਣ ਹੈ ਕੌਣ ਨਹੀਂ।
ਤੇ ਉਹ ਨਹੀਂ,
ਮੈਂ ਤਾਂ ਇੱਕ ਥਾਣੇ ਗਿਆ,
ਤੇ ਉਹ ਤੇ ਪਰਚਾ ਦਰਜ ਹੋਇਆ ਐਕਟਿਵਾ ਵਾਲੇ ਤੇ? ਪਰਚਾ ਕੋਈ ਦਰਜ ਕੀਤਾ ਐਕਟਿਵਾ ਥਾਣੇ ਗਈ ਜਦੋਂ?
ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਕੀਤਾ। ਸਾਡੇ ਕੋਲ ਐਕਟਿਵਾ ਦੇ ਪੂਰੇ ਡਾਕੂਮੈਂਟ, ਪੂਰੇ ਕਾਗਜ਼, ਬਿੱਲ ਸਭ ਕੁਝ ਸੀ।
ਤੇ 5000 ਰੁਪਏ ਦਾ ਸਬੂਤਦਾਰੀ ਦਾ ਲੱਗ ਜਾਂਦਾ ਵਾ। ਸਬੂਤਦਾਰੀ ਥਾਣੇ 'ਚ ਕੋਈ ਕਾਪੀ ਮਿਲੀ ਸਬੂਤਦਾਰੀ ਦੀ? ਕੋਰਟ ਤੋਂ ਕਰਾ ਕੇ ਲਈ ਸੀ ਇਹ 5000 'ਚ?
ਭਾਜੀ ਕੋਈ ਚਲਾਨ ਨਹੀਂ ਕੱਟਿਆ, ਕੋਈ ਬਾਉਂਡ ਨਹੀਂ ਕੀਤੀ, ਪੈਸਾ ਬਸ ਉਦਾਂ ਹੀ ਐਕਟਿਵਾ ਛੱਡਣ ਦਾ।
ਤੇ ਪੰਜ ਪੈਸਾ ਕਾਹਦਾ ਮੰਗਿਆ ਫਿਰ? ਕਿੰਨੇ 'ਚ ਡੀਲਿੰਗ ਹੋਈ?
5000 ਰੁਪਇਆ ਕਹਿੰਦਾ ਸੀ।
ਹੂੰ
ਮੈਂ ਕਿਹਾ ਭਰਾਵਾ ਮੈਂ ਇੰਨੇ ਨਹੀਂ ਦੇ ਸਕਦਾ।
ਹੂੰ
ਪਹਿਲਾਂ ਤਾਂ ਕਹਿੰਦਾ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਦੇਖ ਲਿਓ, ਜਦੋਂ ਮੈਂ ਕੈਮਰਾ ਔਨ ਕਰਕੇ ਗਿਆ ਮੁੰਸ਼ੀ ਦੇ ਕਮਰੇ 'ਚ ਉੱਥੇ ਬੈਠਾ ਸੀ।
ਹੂੰ ਹੂੰ
ਮੈਨੂੰ ਕਹਿੰਦਾ ਪੈਸੇ ਸੇਵਾ ਤਾਂ ਕਰਾ ਦੇ। ਮੈਂ ਕਿਹਾ ਚਲੋ ਫਿਰ ਬਾਹਰ ਆਓ, ਸੁਣ ਲਿਓ ਵੀਡੀਓ।
ਹੂੰ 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 ਹੂੰ
ਬਾਹਰ ਆਇਆ, ਫਿਰ ਕਹਿੰਦਾ ਯਾਰ ਕਿੰਨੇ ਪੈਸੇ? ਮੈਂ ਕਿਹਾ 1000 ਰੁਪਈਆ। ਕਹਿੰਦਾ ਯਾਰ ਘੱਟ ਨੇ। ਮੈਂ ਕਿਹਾ ਬਾਕੀ ਤੈਨੂੰ 4000 ਰੁਪਈਆ ਬਾਅਦ ਚ ਦਿਆਂਗਾ, ਸੁਣ ਲਿਓ।
ਹੂੰ ਹੂੰ। ਤੇ 4000 ਦਿੱਤਾ ਤੁਸੀਂ?
ਹਜੇ ਨਹੀਂ ਦਿੱਤਾ। ਉਸ ਤੋਂ ਬਾਅਦ ਫਿਰ ਮੈਂ ਕੰਪਲੇਂਟ ਪਾਤੀ, ਵਿਜੀਲੈਂਸ ਨੂੰ ਪਾਈ ਏ, ਮਾਣਯੋਗ CM ਸਾਹਿਬ ਨੂੰ ਪਾਈ ਤੇ CP ਸਾਹਿਬ ਨੂੰ।
ਹੂੰ ਹੂੰ। ਲੇਕਿਨ ਪੁਲਿਸ ਨਾਲ ਵੈਰ ਕਿਉਂ ਪਾਉਂਦੇ ਹੋ ਤੁਸੀਂ?
ਭਾਜੀ ਵੈਰ ਸਾਨੂੰ ਕੋਈ ਸ਼ੌਂਕ ਹੈ ਵੈਰ ਪਾਉਣ ਦਾ?
ਹੂੰ
ਪੁਲਿਸ ਸਾਡੇ ਨਾਲ ਵੈਰ ਪਾਉਂਦੀ ਏ। ਹੁਣ ਮੈਂ ਇੱਕ ਆਡੀਓ ਦੇ ਵਿੱਚ ਸੁਣਿਆ ਕਿ ਪੱਤਰਕਾਰ ਨੂੰ ਕਹਿ ਰਿਹਾ ਵੀ ਮਣੀ ਮੇਰਾ ਭਰਾ ਏ।
ਹੂੰ। ਕਿਉਂ? ਹੂੰ
ਜੇ ਮਣੀ ਭਰਾ ਏ ਤੇ ਤੂੰ ਮਣੀ ਕੋਈ ਪੈਸੇ ਮੰਗਣੇ ਸੀ ਫਿਰ ਖੇੜੇ ਕੋ ਸੱਤ ਘਰ ਦਾ ਡੈਣ ਬਖਸ਼ਦੀ ਏ, ਮੇਰੇ ਕੋਈ ਮੰਗਣੇ ਸੀ।
ਹੂੰ ਹੂੰ ਹੂੰ। ਤੇ ਇੰਨੀ ਸੈਲਰੀਆਂ ਕਾਹਦੇ ਵਾਸਤੇ ਫਿਰ ਇਹਨਾਂ ਦੀਆਂ?
ਇਹ ਸੈਲਰੀਆਂ ਹੁਣ ਇਹਨਾਂ ਦੀ ਲੱਖ ਲੱਖ ਰੁਪਈਆ ਸੈਲਰੀ ਏ। ਇਹਨਾਂ ਨੂੰ ਪੁੱਛੋ ਵੀ ਲੱਖ ਰੁਪਈਏ ਨਾਲ ਤੁਹਾਡਾ ਢਿੱਡ ਨਹੀਂ ਭਰਦਾ?
ਹੂੰ ਹੂੰ।
ਉਹ ਵੀ ਲੋਕ ਨੇ ਪੜ੍ਹੇ ਲਿਖੇ, ਜਿਨ੍ਹਾਂ ਨੇ PhDਆਂ ਕੀਤੀਆਂ ਨੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ। ਤੁਸੀਂ ਤਾਂ ਫਿਰ ਸ਼ੁਕਰ ਕਰੋ ਪਰਮਾਤਮਾ ਦਾ, ਤੁਹਾਨੂੰ ਨੌਕਰੀਆਂ ਮਿਲੀਆਂ ਹੋਈਆਂ।
ਜਦੋਂ 1000 ਰੁਪਇਆ ਤੁਸੀਂ ਦੇਤਾ, ਫਿਰ ਉਸ ਤੋਂ ਬਾਅਦ ਫਿਰ ਐਕਟਿਵਾ ਦੇਤੀ?
ਐਕਟਿਵਾ ਦੇਤੀ ਉਸੇ ਟਾਈਮ ਹੀ, ਕਹਿੰਦੇ ਲੈ ਜਾਓ।
ਨਹੀਂ, ਤੁਸੀਂ ਪੁੱਛਿਆ ਨਹੀਂ ਕੋਈ ਪਰਚਾ ਦਰਜ ਹੈਗਾ ਇਸ ਐਕਟਿਵਾ ਦੇ ਉੱਤੇ ਜਾਂ ਬੰਦੇ ਉੱਤੇ ਪਰਚਾ ਦਰਜ ਹੈਗਾ?
ਸਾਰਾ ਕੁਝ ਪੁੱਛਿਆ, ਮੈਂ ਇੱਥੇ ਤੱਕ ਕਿਹਾ, ਮੈਂ ਕਿਹਾ ਭਾਈ ਜਿਹਦੇ ਨਾਲ ਐਕਸੀਡੈਂਟ ਹੋਇਆ ਦੂਜੀ ਪਾਰਟੀ ਨੂੰ ਤਾਂ ਬੁਲਾ ਲੈ, ਜੇ ਉਹਦਾ ਕੋਈ ਨੁਕਸਾਨ ਹਰਜਾਨਾ ਹੋਇਆ ਅਸੀਂ ਗੈਰੇਜ ਆ ਕੇ ਠੀਕ ਕਰਾ ਦਿੰਨੇ ਆ।
ਹੂੰ ਹੂੰ। ਭਰ ਦਿੰਦੇ ਆ। ਹੂੰ
ਕਹਿੰਦਾ ਨਹੀਂ ਨਹੀਂ ਕੋਈ ਨਹੀਂ, ਤੂੰ ਲੈ ਜਾ, ਮੈਨੂੰ 5000 ਰੁਪਈਆ ਸੇਵਾ ਦੇ ਦੇ। ਮੈਂ ਕਿਹਾ 5000 ਹੈ ਨਹੀਂ, 1000 ਰੁਪਈਆ ਹੈਗਾ।
ਹੂੰ।
ਮੈਂ ਵੀਡੀਓ ਉਹਦੀ ਬਣਾ ਲਈ 1000 ਰੁਪਏ 'ਚ, ਬਾਕੀ 4000 ਰੁਪਈਆ ਤੁਹਾਡੇ ਸਾਹਮਣੇ ਹੋਰ ਮੰਗਦਾ ਪਿਆ। ਮੈਂ ਕਿਹਾ ਬਾਕੀ ਭਰਾਵਾ ਬਾਅਦ ਚ ਦੇ ਦਿਆਂਗੇ।
ਕੋਈ ਲਾਗ ਡਾਟ ਹੈ ਤੁਹਾਡੀ ਉਸ ਨਾਲ?
ਮੇਰੀ ਕੋਈ ਲਾਗ ਡਾਟ ਨਹੀਂ, ਸਿਰਫ ਮੈਨੂੰ ਬੜੇ ਦਿਨਾਂ ਤੋਂ ਇਹ ਪਰੇਸ਼ਾਨ ਕਰਦਾ ਪਿਆ ਸੀ ਸਭ ਨੂੰ।
ਹੂੰ। ਕਿਸ ਵਜ੍ਹਾ ਨਾਲ?
ਕੋਈ ਇਹਦੇ ਕੋਲ ਦਰਖਾਸਤ ਲਿਖਾਣ ਚੱਲ ਜੇ ਤਾਂ ਕਹਿੰਦਾ 500 ਰੁਪਈਆ ਦੇ ਦਿਓ।
ਅੱਛਾ।
ਫਰਕ ਇੰਨਾ ਮੁੰਡਿਆਂ ਕੋਲ ਸਬੂਤ ਨਹੀਂ।
ਹੂੰ।
ਇਹ ਪੂਰੀ ਹੁਣ ਬਣਾਇਆ ਹੋਇਆ ਸੀ ਸਿਸਟਮ ਵੀ ਜਦੋਂ ਇਹਦੇ ਕੋਲ ਤੁਹਾਡਾ ਕੋਈ ਕੇਸ ਜਾਵੇ ਤੇ ਮੈਨੂੰ ਜ਼ਰੂਰ ਫੋਨ ਕਰਿਓ।
ਲੇਕਿਨ ਆਹ ਦਰਖਾਸਤ ਤੁਸੀਂ ਫੜੀ ਹੋਈ ਹੈ, ਹੁਣ ਕਿਹਨੂੰ ਕਿਹਨੂੰ ਭੇਜੀ ਹੈ ਤੁਸੀਂ?
ਇਹ ਬ੍ਰਦਰ ਮੈਂ ਭੇਜੀ ਇੱਕ ਤਾਂ ਵਿਜੀਲੈਂਸ ਬਿਊਰੋ SSP ਸਾਹਿਬ Ludhiana ਨੂੰ, ਇੱਕ CM ਮਾਨ ਆਪਣੇ ਚੀਫ ਮਿਨਿਸਟਰ ਪੰਜਾਬ ਭਗਵੰਤ ਮਾਨ ਜੀ ਨੂੰ, ਇੱਕ ਪੁਲਿਸ ਕਮਿਸ਼ਨਰ Ludhiana ਨੂੰ।
ਹੂੰ ਹੂੰ ਹੂੰ। ਤੁਸੀਂ ਮਿਲ ਕੇ ਆਏ ਹੋ ਕਿਸੇ ਨੂੰ?
ਮੈਂ ਵੀਰੇ ਚਿੱਠੀਆਂ ਵੀ ਕੱਟਤੀਆਂ, ਮਿਲ ਕੇ ਵੀ ਆਇਆ, ਇੱਥੇ ਤੱਕ ਉਹਨਾਂ ਨੇ ਕਹਿਤਾ ਵੀ ਕਾਰਵਾਈ ਕਰ ਦਿਓ, ਠੀਕ ਹੈ। ਵੈਸੇ ਤਾਂ ਮੈਨੂੰ ਵਿਸ਼ਾਲ ਜੀ, ਮੈਨੂੰ ਨਹੀਂ ਲੱਗਦਾ ਪੁਲਿਸ ਤੇ ਕਦੇ ਕੋਈ ਕਾਰਵਾਈ ਕਰੇ, ਐਡੇ ਤਾਂ ਤੁਸੀਂ ਵੀ ਜਾਣਦੇ ਹੋ। ਇਹ ਮਜਬੂਰਨ ਮੈਨੂੰ ਮਾਣਯੋਗ ਰੱਬ ਵਰਗੀਆਂ ਅਦਾਲਤਾਂ ਤੇ ਜਾਣਾ ਪੈਣਾ, ਚਾਹੇ ਮੈਂ ਸੈਸ਼ਨ ਕੋਰਟ ਜਾਵਾਂ, ਚਾਹੇ ਹਾਈ ਕੋਰਟ ਜਾਵਾਂ। ਵੀਡੀਓ ਹੋ ਪ੍ਰੂਫ ਹੈ ਮੇਰੇ ਕੋਲ ਪੱਕਾ, ਇਹਦੇ ਤੇ ਪਰਚਾ ਦਰਜ ਕਰਾ ਕੇ ਛੱਡੂੰਗਾ, ਚਾਹੇ ਮਾਣਯੋਗ ਹਾਈ ਕੋਰਟ ਜਾਣਾ ਪਵੇ।
ਲੇਕਿਨ ਮਣੀ, ਕਿਉਂ ਫਿਰ ਇਦਾਂ ਵੈਰ ਲੈਂਦੇ ਤੁਸੀਂ? ਫਾਲਤੂ ਦੇ ਵੈਰ ਲੈਣਾ ਛੱਡ ਦਿਓ, ਕੰਮ ਕਾਜ 'ਚ ਪੈ ਜਾਓ। ਹੁਣ ਇੱਕ ਭਰਾ ਤਾਂ ਚਲਾ ਹੀ ਗਿਆ ਸੀਗਾ, ਤੁਹਾਨੂੰ ਸਾਰਿਆਂ ਨੂੰ, ਸਾਨੂੰ ਸਾਰਿਆਂ ਨੂੰ ਪਤਾ, ਘਰੇ ਵੜ ਕੇ ਕੁੱਟਿਆ ਮਾਰ ਕੀਤੀ, ਉਹ ਪਰਿਵਾਰ ਦਾ ਇੱਕ ਜੀ, ਤੁਹਾਡਾ ਇੱਕ ਸਗਾ ਭਰਾ ਜਿਹੜਾ ਚਲਾ ਗਿਆ।
ਹੁਣ ਇੱਕ ਬੰਦਾ ਭਾਜੀ 1000 ਰੁਪਈਆ ਦਿਹਾੜੀ ਕਮਾਉਂਦਾ, ਜੇ ਉਹ ਥਾਣੇ 1000 ਰੁਪਈਆ ਦੇ ਦੇ ਤੇ ਘਰੇ ਕੀ ਲੈ ਕੇ ਜਾਊਗਾ?
ਲੇਕਿਨ ਇਹਨਾਂ ਨੂੰ ਖੁਦ ਨੂੰ ਵੀ ਸ਼ਰਮ ਚਾਹੀਦੀ।
ਸ਼ਰਮ ਤਾਂ ਇਹਨਾਂ ਨੂੰ, ਇਹਨਾਂ ਦੀ ਤਾਂ ਸ਼ਰਮ ਫੁੱਟੀ ਹੋਈ ਹੈ। ਜੇ ਸ਼ਰਮ ਹੁੰਦੀ ਤਾਂ ਜਿੱਦਾਂ ਕਹਿੰਦਾ ਪਿਆ ਮਣੀ ਮੇਰਾ ਭਰਾ ਏ ਤੇ ਮੇਰੇ ਕੋਲ ਮੰਗਣੇ ਸੀ ਇਹਨੇ। ਸ਼ਰਮ ਤਾਂ ਇਹਨਾਂ ਦੀ ਖਤਮ ਹੋਈ ਹੋਈ ਹੈ। ਮੇਰੇ ਕੋਲ ਤਾਂ ਐਸੇ ਪੁਖਤੇ ਸਬੂਤ ਪਏ ਆ, ਥੋੜੀ ਦੇਰ ਰੁਕ ਜਾਓ, ਤੁਹਾਨੂੰ ਹੋਰ ਵੀਡੀਓ ਰਿਕਾਰਡਿੰਗਾਂ ਦਊਂਗਾ। ਮੇਰੇ ਕੋਲ ਬੜੇ ਅਫਸਰਾਂ ਦਾ ਡਾਟਾ ਪਿਆ। ਇਹ ਨਾ ਕਰਨ ਕਾਰਵਾਈ, ਫਿਰ ਅਗਲਾ ਚਿੱਠਾ ਮੈਂ ਖੋਲੂੰਗਾ।
ਮਤਲਬ ਸਾਰੇ ਹਥਿਆਰ ਰੱਖੇ ਹੋਏ ਆਪਣੇ?
ਮੈਂ ਕਿਹਾ ਪੂਰੇ ਫਿੱਟ ਰੱਖੇ ਹੋਏ ਆ। ਮੇਰਾ ਤਾਂ ਜਿਹੜਾ ਇਹਨਾਂ ਨੇ ਨੁਕਸਾਨ ਕਰਨਾ ਸੀ ਕਰਤਾ, ਹੁਣ ਆਪਣਾ ਬਚਾਅ ਰੱਖਣਾ ਹੈ।
ਹੁਣ ਜਦੋਂ ਤੁਸੀਂ ਅੱਜ ਗਏ ਹੋ, ਫਿਰ ਅੱਜ ਕੀ ਫੈਸਲਾ ਲਿੱਤਾ ਗਿਆ? ਕੋਰਟ 'ਚ ਕੇਸ ਲਾਤਾ?
ਫੈਸਲਾ ਕੋਈ ਨਹੀਂ, ਉਹਨਾਂ ਨੇ ਵਿਸ਼ਵਾਸ ਦਿੱਤਾ ਆਪਾਂ ਨੂੰ ਵੀ ਤੇਰੀ ਕਾਰਵਾਈ ਜ਼ਰੂਰ ਕਰਾਂਗੇ, ਜਿੰਨੇ ਜੋਗੇ ਹੋਏ ਜਲਦ ਤੋਂ ਜਲਦ ਕਰਾਂਗੇ। ਸੀਐਮ ਮਾਨ ਨੂੰ ਜਿਹੜਾ ਇਹਨਾਂ ਦੇ ਐਂਟੀ ਕਰਪਸ਼ਨ ਨੰਬਰ ਕੱਢਿਆ ਮਾਨ ਸਾਹਿਬ ਨੇ, ਉਹਦੇ ਵਿੱਚ ਵੀ ਮੈਂ ਵੀਡੀਓ ਵੀ ਪਾਤੀ, ਉਹਨਾਂ ਨੇ ਕੰਪਲੇਂਟ ਵੀ ਰਜਿਸਟਰਡ ਕਰਤੀ, ਸਾਰਾ ਕੁਝ ਕਰਤਾ ਉਹਦੇ 'ਚ।
ਅੱਛਾ।
ਹੁਣ ਉਹਦੀ ਵੇਟ ਕਰ ਰਹੇ ਆ।
ਤੁਹਾਨੂੰ ਲੱਗਦਾ ਕਿ ਸਾਈਬਰ ਸੈੱਲ, ਇੱਕ ਸਾਈਬਰ ਸੈੱਲ ਹੀ ਬਣਾਇਆ ਗਿਆ, ਉੱਥੇ ਕੁਝ ਕੰਮ ਹੁੰਦੀ ਹੋਣਗੇ, ਬੜਾ ਹਾਈ ਟੈਕ ਸਾਈਬਰ ਸੈੱਲ Ludhiana ਵੀ ਬਣਾਇਆ ਗਿਆ ਉੱਥੇ ਵੀ, ਲੇਕਿਨ ਕਿਸੇ ਦੀ ਫੇਸਬੁੱਕ ਦੇ ਉੱਤੇ ਕੋਈ ਜਾਲੀ ਪੋਸਟ ਵੀ ਪਾ ਦੇ, ਉਹ ਵੀ ਫੜਿਆ ਨਹੀਂ ਜਾਂਦਾ।
ਮੈਂ ਇੱਕ ਬੇਨਤੀ ਕਰਾਂ ਵਿਸ਼ਾਲ ਜੀ?
ਹੂੰ।
ਇਹ ਜਿਹੜੀ ਐਪਲੀਕੇਸ਼ਨ ਹੈ ਨਾ, ਇਹ ਫਾਰਮੈਲਿਟੀ ਲਈ ਹੈ ਇੱਕ, ਇਹ ਸਾਨੂੰ ਮਜਬੂਰਨ ਦੇਣੀ ਪੈਂਦੀ ਹੈ, ਕਿਉਂਕਿ ਜਦੋਂ ਅਸੀਂ ਮਾਣਯੋਗ ਅਦਾਲਤਾਂ 'ਚ ਜਾਂਦੇ ਆ ਨਾ, ਤੇ ਸਾਨੂੰ ਜੱਜ ਸਾਹਿਬ ਇੱਕੋ ਹੀ ਗੱਲ ਪੁੱਛਦੇ ਆ, ਤੁਸੀਂ ਸੀਪੀ ਸਾਹਿਬ ਨੂੰ, ਕੋਈ ਵੱਡੇ ਅਧਿਕਾਰੀ ਨੂੰ ਐਪਲੀਕੇਸ਼ਨ ਦਿੱਤੀ ਹੈ?
ਹੂੰ। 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 ਹੂੰ।
ਇਹ ਕਿਉਂ ਦੇ ਰਹੇ ਆ? ਇਹ ਫਾਰਮੈਲਿਟੀ ਲਈ ਦੇ ਰਹੇ ਆ। ਬਾਕੀ ਜਿਹੜਾ ਮਾਨ ਸਾਹਿਬ ਨੇ ਨੰਬਰ ਕੱਢਿਆ, ਉਹਦੇ ਤੇ ਸਾਨੂੰ ਵਿਸ਼ਵਾਸ ਹੈ, ਕਿਉਂਕਿ ਉਹਨਾਂ ਦਾ ਨਾਲੋਂ ਨਾਲ ਮੈਸੇਜ ਆ ਗਿਆ।
ਮਤਲਬ ਲੇਕਿਨ ਇਹਦੇ 'ਚ ਆਹ ਮਤਲਬ ਸਾਫ਼ ਹੋ ਗਿਆ ਕਿ ਸਾਈਬਰ ਸੈੱਲ 'ਚ ਅਗਰ ਕਿਸੇ ਦੀ ਦਰਖਾਸਤ ਨਹੀਂ ਲਿਖੀ, ਕੋਈ ਕਾਰਵਾਈ ਨਹੀਂ ਹੁੰਦੀ, ਉਹ ਵੀ ਮਾਣਯੋਗ ਅਦਾਲਤ ਤੇ ਜਾਵੇ, ਕਿਉਂਕਿ ਸਾਡੇ ਕੋਲ ਪ੍ਰੂਫ ਹੈ, ਅਸੀਂ ਸਾਰਿਆਂ ਨੂੰ ਸੀਸੀ ਕਰ ਚੁੱਕੇ ਹੋਏ ਹਾਂ।
ਬਿਲਕੁਲ ਜੀ, ਮਾਨਯੋਗ ਜੇ ਅਦਾਲਤਾਂ ਨਾ ਹੋਣ, ਇਹ ਤਾਂ ਜਣੇ ਖਣੇ ਨੂੰ ਚੱਕ ਕੇ ਅੰਦਰ ਸੁੱਟੀ ਜਾਣ, ਜਣੇ ਖਣੇ ਤੇ ਡਾਂਗਾ ਮਾਰੀ ਜਾਣ, ਜਣੇ ਖਣੇ ਤੇ ਝੂਠਾ ਪਰਚਾ ਦੇਈ ਜਾਣ।
ਹੂੰ। ਬਿਲਕੁਲ, ਇਹ ਮਣੀ ਖੇੜਾ ਸਾਡੇ ਨਾਲ ਹੈ, ਜਿਹਦੀ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਇੱਕ ਯਾਰ ਦੋਸਤ ਦੀ ਐਕਟਿਵਾ ਜਿਹੜੀ ਆ ਐਕਸੀਡੈਂਟ ਤੋਂ ਬਾਅਦ ਜਿਹੜੀ ਆ ਉੱਥੇ ਰੱਖ ਲਿੱਤੀ ਜਾਂਦੀ, ਲੇਕਿਨ ਕੋਈ ਪਰਚਾ ਨਹੀਂ ਹੁੰਦਾ ਉਸ ਐਕਟਿਵਾ ਦੇ ਉੱਤੇ, ਨਾ ਉਸ ਮਾਲਕ ਦੇ ਉੱਤੇ, ਲੇਕਿਨ ਨਾ ਉਹ ਗੱਡੀ ਵਾਲਾ ਜਿਹਦੇ ਨਾਲ ਫੇਂਟ ਹੁੰਦੀ ਆ ਉਹ ਕੋਈ ਆਂਦਾ ਵਾ, ਲੇਕਿਨ 5000 ਦੀ ਡਿਮਾਂਡ ਕੀਤੀ ਜਾਂਦੀ ਹੈ, 1000 ਰੁਪਏ ਦੇ ਵਿੱਚ ਐਕਟਿਵਾ ਦੇ ਦਿੱਤੀ ਜਾਂਦੀ ਹੈ। ਵਿਸ਼ਾਲ ਕਪੂਰ ਪੱਤਰਕਾਰ ਗੱਲ ਕਰ ਰਿਹਾ Ludhiana Live ਤੋਂ।
ਹਾਂਜੀ ਹਾਂਜੀ ਸਰ।
ਮਹਿੰਦਰ ਭਾਈ, ਤੁਹਾਡਾ ਕੀ ਰੋਲਾ ਕੀ ਪੈ ਗਿਆ ਮਣੀ ਖੇੜੇ ਨਾਲ? ਪੰਜ ਵੀਡੀਓ ਇੱਕ ਉਹਨੇ ਵਾਇਰਲ ਜਿਹੜੀ ਕੀਤੀ ਹੋਈ ਆ।
ਭਾਜੀ ਕੋਈ ਗੱਲ ਹੀ ਨਹੀਂ, ਉਹ ਇੱਕ ਨਾ ਐਕਸੀਡੈਂਟ ਹੋਇਆ ਸੀ ਸਕੂਟਰੀ ਦਾ ਤੇ ਕਾਰ ਦਾ।
ਹਾਂਜੀ।
ਉਹਦੇ ਵਿੱਚ ਟ੍ਰੈਫਿਕ ਵਾਲੇ ਨੇ ਮੈਨੂੰ ਸਕੂਟਰੀ ਦੇ ਦਿੱਤੀ ਕਿ ਭਾਜੀ ਇਹ ਬਿਨਾਂ ਨੰਬਰ ਤੋਂ ਸਕੂਟਰੀ ਹੈ, ਕਿਸੇ ਇਨੋਵਾ ਗੱਡੀ 'ਚ ਵੱਜੀ ਸੀ।
ਜੀ।
ਤੇ ਇਹ ਜਿਹੜਾ ਐਕਟਿਵਾ ਸਵਾਰ ਹੈ, ਇਹ ਉੱਥੋਂ ਸਕੂਟਰੀ ਛੱਡ ਕੇ ਭੱਜ ਗਿਆ ਨੇ, ਸ਼ਰਾਬ ਪੀਤੀ ਹੋਈ ਸੀ ਤੇ ਸਕੂਟਰੀ ਛੱਡ ਕੇ ਭੱਜ ਗਿਆ।
ਕੋਈ ਪਰਚਾ ਦਰਜ ਕੀਤਾ ਗਿਆ ਸੀ ਮਾਲਕ ਤੇ ਜਾਂ ਸਕੂਟਰੀ ਦੇ ਉੱਤੇ?
ਉਹ ਸਰ ਹਾਲੇ ਇੱਥੋਂ ਤੱਕ ਤੇ ਗੱਲ ਹੀ ਨਹੀਂ ਆਪਣੀ ਕੁ।
ਅੱਛਾ।
ਤੇ ਮੈਂ ਉਹ ਟ੍ਰੈਫਿਕ ਵਾਲਿਆਂ ਨੇ ਮੈਨੂੰ ਸਕੂਟਰੀ ਦੇ ਦਿੱਤੀ, ਮੈਂ ਥਾਣੇ ਲੈ ਆਇਆ।
ਜੀ।
ਵੀਰਵਾਰ ਰਾਤ ਨੂੰ ਮੈਂ 8 ਵਜੇ ਲੈ ਕੇ ਆਇਆ।
ਜੀ।
ਸ਼ੁੱਕਰਵਾਰ ਮੈਂ ਕਚਹਿਰੀ ਚਲ ਗਿਆ ਤੇ ਸ਼ੁੱਕਰਵਾਰ ਇਹ ਮੇਰੇ ਕੋਲ ਮਣੀ ਖੇੜਾ ਆਇਆ। ਮੈਂ ਕਿਹਾ ਚੱਲ ਤੂੰ, ਮੈਂ ਤੇ ਜਾਣਦਾ ਨਹੀਂ, ਤੇ ਪਰ ਤੂੰ ਲੈ ਜਾ ਸਕੂਟਰੀ, ਤੂੰ ਸਾਡਾ ਵਾਕਫ ਹੈ ਵੀ ਜਿਹਦੀ ਸਕੂਟਰੀ ਹੈ ਨਾ ਉਹਦਾ ਨੰਬਰ ਹੈ ਨਾ ਉਹਦੀ ਆਰਸੀ ਹੈ।
ਹਾਂਜੀ।
ਪਰ ਤੂੰ ਸਾਡਾ ਵਾਕਫ ਆ, ਅਸੀਂ ਤੈਨੂੰ ਜਾਣਦੇ ਆ ਵੀ ਤੂੰ ਲੈ ਜਾ, ਜਦੋਂ ਕਿਤੇ ਜ਼ਰੂਰਤ ਹੋਏਗੀ ਮੈਂ ਤੈਨੂੰ ਬੁਲਾ ਲਾਂਗਾ ਭਾਈ।
ਲੇਕਿਨ ਮਹਿੰਦਰ ਜੀ, ਮੈਨੂੰ ਆਹ ਗੱਲ ਦੱਸੋ, ਤੁਸੀਂ ਚਲੋ ਇੱਕ ਭਾਈਚਾਰੇ ਤੌਰ ਦੇ ਉੱਤੇ ਸਕੂਟਰੀ ਦੇਤੀ, ਹੁਣ ਤੁਹਾਡੀ ਇੱਕ ਵੀਡੀਓ ਵਾਇਰਲ ਹੋ ਗਈ ਜਿਹਦੇ ਵਿੱਚ 1000 ਰੁਪਏ ਫੜਦੇ ਪਏ ਹੋ, 5000 ਦੀ ਗੱਲ ਹੋ ਰਹੀ ਹੈ, ਫਿਰ ਤੁਸੀਂ ਐਵੇਂ ਸਕੂਟਰੀ ਦਿੱਤੀ ਕਿਉਂ?
ਭਾਜੀ ਉਹ 1000 ਰੁਪਏ ਨਾ ਮੇਰਾ ਵੀਰ ਵੇਖੋ, ਉਹਦੇ ਵਿੱਚ ਜਿਹੜੀ ਹੋਰ ਗੱਲ ਹੋ ਰਹੀ ਹੈ ਉਹਨੂੰ ਵੀ ਸੁਣੋ।
ਕੋਰਟ ਸਬੂਤਦਾਰੀ ਕਰਾਉਣ ਨੂੰ ਭੇਜਦੇ।
ਮੈਂ ਇਹਨੂੰ ਕਹੀ, ਮੈਂ ਦਫ਼ਤਰ ਦੇ ਅੰਦਰ ਸੀਗਾ ਭਾਜੀ, ਇੱਥੇ ਮੇਰੇ ਕੈਮਰੇ ਲੱਗੇ ਆ, ਮੈਂ ਉੱਥੇ ਸੀਗਾ।
ਹਾਂਜੀ। ਹਾਂਜੀ।
ਮੈਂ ਉੱਥੇ ਸੀਗਾ ਤੇ ਮੈਨੂੰ ਬਾਂਹ ਫੜ ਕੇ ਲੈ ਜਾਂਦਾ ਬਾਹਰ ਵੀ ਤੂੰ ਬਾਹਰ ਆ, ਗੱਲ ਸੁਣ, ਗੱਲ ਸੁਣ। ਮੈਨੂੰ ਕੀ ਪਤਾ ਇਹਨੇ ਅੱਗੇ ਕੀ ਚਾਲ ਕੀਤੀ ਆ।
ਅੱਛਾ ਜੀ। ਲੇਕਿਨ ਮਹਿੰਦਰ ਜੀ, ਮੈਂ ਆਹ ਕਹਿ ਰਿਹਾ ਕਿ ਤੁਸੀਂ ਇੱਕ ਇਨਵੈਸਟੀਗੇਸ਼ਨ ਆਫੀਸਰ ਸੀਗੇ, ਆਈਓ ਸੀਗੇ, ਤੁਹਾਨੂੰ ਚਾਹੀਦਾ ਸੀਗਾ ਕਿ ਪੈਸੇ ਲੈਣ ਦੀ ਗੱਲ ਹੀ ਨਹੀਂ ਕਿ ਸਬੂਤਦਾਰੀ ਕਰਾਓ ਕੋਰਟ ਵਿੱਚੋਂ।
ਸਰ ਇਹ ਏਦਾਂ ਹੋਇਆ ਨਾ, ਮੇਰੀ ਗੱਲ ਸੁਣੋ, ਮੈਂ ਇਹਨੂੰ ਕਹੀ ਜਾਂਦਾ, ਮੈਂ ਕਿਹਾ ਯਾਰ ਮੈਨੂੰ ਕਾਰ ਵਾਲੇ ਨਾ, ਮੈਨੂੰ ਟ੍ਰੈਫਿਕ ਵਾਲੇ ਨੇ ਦੱਸਿਆ ਵੀ ਕਾਰ ਵਾਲੇ ਦਾ ਨੁਕਸਾਨ ਬਹੁਤ ਹੋਇਆ ਤੇ 5-7 ਹਜ਼ਾਰ ਦਾ ਨੁਕਸਾਨ ਹੋਇਆ, ਵੀ ਤੂੰ ਮਣੀ ਤੂੰ ਉਹਨਾਂ ਨਾਲ ਬਹਿ ਕੇ ਗੱਲ ਕਰੀ। ਇਹ ਮੈਨੂੰ ਕਹਿੰਦਾ ਬਾਬਾ ਤੂੰ 1000 ਰੱਖ ਲੈ, 1000 ਰੱਖ ਲੈ, ਜਦੋਂ ਪਾਰਟੀ ਆਏਗੀ ਮੇਰਾ ਵੀਰ ਤੂੰ ਇਹ ਟਪਾਈ, ਵੀ ਇਹ ਟਪਾਈ ਜੇ ਆਪਣੀ ਨਿਬੜਦੀ ਹੋਏਗੀ ਤੇ ਮੇਰਾ ਵੀਰ ਇੰਨੇ ਚ ਨਿਬੇੜਦੀ, ਤੇ ਜੇ ਹੋਰ ਉਹ ਕਹਿਣਗੇ ਤੇ ਮੈਂ ਫਿਰ ਆਪਾਂ ਕਰ ਲਵਾਂਗੇ, ਜਦੋਂ ਪਾਰਟੀ ਆ ਜਾਏਗੀ ਤੇ ਬਹਿ ਕੇ ਨਿਬੇੜ ਲਵਾਂਗੇ।
ਕੋਈ
ਇਹ ਆਇਆ ਭਾਜੀ ਗੱਲ ਹੋਈ ਦੀ ਉਹਦੇ ਵਿੱਚ।
ਲੇਕਿਨ ਨਹੀਂ ਨਹੀਂ ਮਹਿੰਦਰ ਜੀ, ਕੋਈ ਪਾਰਟੀ ਦਾ ਕੰਟੈਕਟ ਨੰਬਰ ਹੈਗਾ? ਉਹ ਪਾਰਟੀ ਤੁਹਾਡੇ ਕੋਲ ਆਈ ਸੀਗੀ?
ਪਾਰਟੀ ਮੇਰੇ ਕੋਲ ਆਈ ਸੀ, ਮੇਰੇ ਕੋਲ ਕਾਰ ਵਾਲਿਆਂ ਦਾ ਵੀ ਨੰਬਰ ਹੈਗਾ ਵਾ, ਪਰ ਇਹਨਾਂ ਨੇ ਉਸ ਤੋਂ ਪਹਿਲੇ ਹੀ ਉਹ ਸਾਰੀ ਇਹਨੇ ਕੈਮਰਾ ਔਨ ਕਰਕੇ ਇਹਨੇ ਸਾਰੀ ਗੱਲ ਕਰਤੀ। ਹੁਣ ਮੈਨੂੰ ਜਿਹੜਾ ਪਤਾ ਲੱਗਾ, ਇਹਨੇ ਮੇਰੇ ਕਹਿੰਦਾ ਜੀ ਮੈਂ ਤੇਰੇ ਖਿਲਾਫ ਤਾਂ ਆਇਆ ਵੀ ਇਲੈਕਸ਼ਨਾਂ ਦੇ ਵਿੱਚ ਨਾ DDR ਪਈ ਆ, ਸਾਰਿਆਂ ਨੂੰ ਬਾਉਂਡ ਕੀਤਾ ਸੀ ਜਿਹੜੀਆਂ ਵਿਰੋਧੀ ਧਿਰਾਂ ਸੀ ਇੱਕ ਦੂਜੇ ਦੇ ਖਿਲਾਫ।
ਅੱਛਾ ਜੀ।
ਮਾਨਯੋਗ ਸੀਪੀ ਸਾਹਿਬ ਵੱਲੋਂ ਉਹਦੇ ਵਿੱਚ ਸਾਰਿਆਂ ਨੂੰ ਤਲਬ ਕੀਤਾ ਗਿਆ ਸੀ, ਬਾਉਂਡ ਕੀਤਾ ਗਿਆ ਸੀ ਕੋਈ ਲੜਾਈ ਝਗੜਾ ਨਾ ਹੋਵੇ।
ਅੱਛਾ ਜੀ।
ਇਹ ਕਹਿੰਦਾ ਜੀ ਉਹ DDR ਜਿਹੜੀ 750 ਦੀ DDR, 51 ਦੀ DDR ਪਾਈ ਆ ਵੀ ਮਹਿੰਦਰਾ ਤੂੰ ਮੇਰੇ ਖਿਲਾਫ ਪਾਈ ਆ, ਤੇ ਕਹਿੰਦਾ ਮੈਂ ਉਹਦਾ ਬਦਲਾ ਲਿਆ ਵਾ।
ਅੱਛਾ ਜੀ।
ਅੱਛਾ ਜੀ, ਮਤਲਬ ਬਦਲੇਖੋਰੀ ਦੇ ਵਿੱਚ ਤੁਹਾਡੀ ਇੱਕ ਵੀਡੀਓ ਵਾਇਰਲ ਕੀਤੀ ਗਈ ਹੈ।
ਬਸ ਭਾਜੀ, ਇਹ ਭਾਈ ਬੰਦਾ ਸੀਗਾ, ਨਾਲ ਪੈਗ ਸ਼ੈਗ ਇਕੱਠੇ ਲਾਉਂਦੇ ਰਹੇ, ਚਾਹ ਇਕੱਠੀ ਪੀਂਦੇ ਰਹੇ, ਇਹਦਾ ਸਤਿਕਾਰ ਕਰਦੇ ਰਹੇ ਵੀ ਚੱਲ ਯਾਰ ਇਹ ਬੰਦਾ ਵਿਚਾਰਾ ਨਿਮਾਣਾ ਬੰਦਾ, ਇਹਦੇ ਨਾਲ ਧੱਕਾ ਹੋਏਦਾ। ਥਾਣੇ ਦੇ ਵਿੱਚ ਇਹਦੀ ਇੰਨੀ ਸਪੋਰਟ ਹੈ, ਇੰਨੀ ਆਪਾਂ ਇਹਦੀ ਵਾਕਫੀਅਤ ਕਰਦੇ ਰਹੇ ਵੀ ਆ ਜਾ ਭਾਜੀ ਚਾਹ ਪਾਣੀ ਪੀਓ ਯਾਰ, ਕੋਈ ਗੱਲ ਹੀ ਨਹੀਂ। ਇਹ ਬੰਦੇ ਨੇ ਬਿਲਕੁਲ ਜਾਲ ਸਾਜੀ ਰਚ ਕੇ, ਤਾਂ ਮੈਂ ਹੁਣੇ ਫੋਨ ਤੇ ਗੱਲ ਕੀਤੀ ਹੈ, ਮੇਰੇ ਕੋਲ ਸਾਰੀ ਰਿਕਾਰਡਿੰਗ ਕੀਤੀ ਆ, ਉਹਦੇ ਵਿੱਚ ਸੁਣ ਲਓ।
ਲੇਕਿਨ
ਜੇ ਤੁਸੀਂ ਕਹਿੰਦੇ ਮੈਂ ਰਿਕਾਰਡਿੰਗ ਭੇਜਦਾ, ਮੈਂ ਇਹਨੂੰ ਪੁੱਛ ਰਿਹਾ ਵੀ ਭਾਜੀ ਮੈਂ ਜੇ ਕੋਈ ਗਲਤੀ ਕੀਤੀ ਸੀ ਤੁਸੀਂ ਮੈਨੂੰ ਦੱਸ ਦਿੰਦੇ ਵੀ ਤੂੰ ਐਡਾ ਕੰਮ ਕਿਉਂ ਕਰਤਾ ਹੈ।
ਨਹੀਂ ਨਹੀਂ ਨਹੀਂ, ਮਹਿੰਦਰ ਜੀ, ਮਹਿੰਦਰ ਜੀ, ਮੇਰੀ ਗੱਲ ਸੁਣੋ। ਅਗਰ ਸਕੂਟਰੀ ਤੁਸੀਂ ਉੱਥੇ ਫੜੀ ਸੀਗੀ, ਤੁਹਾਨੂੰ ਸਬੂਤਦਾਰੀ ਕੋਰਟ ਤੋਂ ਇਹਨਾਂ ਨੂੰ ਕਹਿਣਾ ਚਾਹੀਦਾ, ਕੋਰਟ ਤੋਂ ਸਬੂਤਦਾਰੀ ਕਰਾਓ ਤੇ ਸਕੂਟਰੀ ਲੈ ਜਾਓ। ਅਰੇ ਜਿਹੜੀ ਮਰਜ਼ੀ ਗੇਮ ਖੇਲਦੇ ਰਹਿੰਦੇ ਆ, ਤੁਸੀਂ ਸਤਰਕ ਰਹਿੰਦੇ।
ਉਹ ਭਾਜੀ ਕੋਰਟ, ਜਿਹੜੀ ਕੋਰਟ 'ਚ ਸਪੁਰਦਾਰੀ ਹੁੰਦੀ, ਉਹ ਕੋਈ ਮੁਕੱਦਮਾ ਹੋਵੇ ਜਾਂ ਕੋਈ 207 ਵਗੈਰਾ 'ਚ ਬੰਦ ਕੀਤੀ ਹੋਵੇ ਨਾ।
ਹਾਂ, ਮੁਕੱਦਮਾ ਦਰਜ ਕਰ ਦਿੰਦੇ ਤੁਸੀਂ। ਨਹੀਂ ਨਹੀਂ, ਐਕਸੀਡੈਂਟ ਹੋਇਆ ਸੀ, ਬਿਆਨ ਲਿਖਦੇ ਨੋਵਾ ਵਾਲੇ ਦੇ, ਪਰਚਾ ਦਰਜ ਕਰਦੇ।
ਸਰ ਆਪਣੇ ਕੋਲ ਉਹ ਹਾਲੇ ਆਏ ਨਹੀਂ ਨਾ, ਮੇਰਾ ਉਹਨਾਂ ਨਾਲ ਤਾਂ ਉਦੋਂ ਕਨੈਕਟ ਹੋਇਆ ਨਹੀਂ ਸੀ। ਉਹ ਆਉਂਦੇ ਤਾਂ ਫੇਰ ਹੀ ਆਪਾਂ ਇਹਨੂੰ ਕੀ ਕਿਹਾ, ਇਹਨੂੰ ਵੀ ਚੁੱਪਚਾਪ ਦੇਤੀ ਸਰ ਸਕੂਟਰੀ, ਆਪਾਂ ਉੱਦਾਂ ਹੀ ਦੇਤੀ ਸਕੂਟਰੀ ਇਹਦੀ ਵਾਕਫੀਅਤ, ਜਦ ਕਿ ਉਹਦਾ ਕੋਈ ਨੰਬਰ ਕੋਈ ਨਹੀਂ ਅੱਗੇ ਪਿੱਛੇ, ਉਹਦੀ ਆਰਸੀ ਕੋਈ ਨਹੀਂ।
ਨਹੀਂ ਨਹੀਂ ਨਹੀਂ, ਮਹਿੰਦਰ ਜੀ, ਹੁਣੇ ਤੁਸੀਂ ਪਹਿਲੇ ਮੈਨੂੰ ਕਿਹਾ ਕਿ ਉਹਦੇ ਨਾਲ ਉਹਦਾ ਕੰਟੈਕਟ ਨੰਬਰ ਵੀ ਹੈਗਾ, ਉਹਨਾਂ ਮੇਰੀ ਗੱਲ ਵੀ ਹੋ ਰਹੀ ਤੇ ਆਇਆ ਵੀ। ਹੁਣ ਤੁਸੀਂ ਕਹਤਾ ਉਹ ਮੇਰੇ ਕੋਲ ਆਇਆ ਨਹੀਂ, ਨਾ ਮੇਰਾ ਕੰਟੈਕਟ ਹੋਇਆ।
ਉਹ ਤਾਂ ਸਰ ਹੁਣ ਮੈਂ ਉਹ ਤਾਂ ਸਰ ਉਹ ਤਾਂ ਮੈਂ ਹੁਣ ਬਾਅਦ ਦੀ ਗੱਲਾਂ ਨਾ, ਮੇਰੇ ਕੋਲ ਬਾਅਦ ਚ ਮੈਂ ਕੀਤਾ ਨਾ ਉਹਨਾਂ ਨਾਲ ਕਨੈਕਟ, ਜਿੱਦਣ ਇਹ ਸਕੂਟਰੀ ਲੈ ਗਏ ਉਦੋਂ ਥੋੜੀ ਸੀ ਮੇਰੇ ਕੋਲ ਉਹਨਾਂ ਨਾਲ।
ਮਤਲਬ ਤੁਹਾਡੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਯਾਰ ਦੋਸਤ ਹੋਣ ਦੇ ਨਾਤੇ ਵੀ।
ਸਰ ਦੇਖੋ ਸਰ, ਯਾਰ ਦੋਸਤ ਹੋਣ ਦੇ ਨਾਤੇ ਇਕੱਠਾ ਚਾਹ ਪੀਂਦੇ ਰਹੇ ਆ, ਇੱਕ ਦੋ ਵਾਰੀ ਪੈਗ ਵੀ ਲਾਇਆ ਸਰ, ਕੋਈ ਗੱਲ ਹੀ ਨਹੀਂ। ਪਰ ਇਹ ਇਨਸਾਨ ਨੇ ਵਿੱਚ ਬੁੱਕਲ ਦੇ ਵਿਆਹ ਕੇ ਇਹਨੇ ਮੇਰੇ ਨਾਲ ਇਹ ਚਾਲਬਾਜ਼ੀ ਖੇਡੀ। ਹੁਣ ਮੈਂ ਸਾਰੀ ਇਹਦੀ ਗੱਲਬਾਤ ਕੀਤੀ, ਮੈਂ ਕਿਹਾ ਮਣੀ ਯਾਰ ਮੈਨੂੰ ਦੱਸ ਦੇ ਮੈਂ ਤੇਰੇ ਨਾਲ ਕੀ ਵਧੀਕੀ ਕੀਤੀ ਸੀ ਜਾਂ ਮੇਰੇ ਕੋਲ ਕੀ ਗਲਤੀ ਹੋਈ ਆ, ਫਿਰ ਕੋਈ ਜਵਾਬ ਨਹੀਂ ਦਿੰਦਾ। ਇਹ ਕਹਿੰਦਾ ਜੀ ਅਮਰਪੁਰੇ 'ਚ ਮੈਂ ਐਡਾ ਧੱਕਾ ਕੀਤਾ।
ਚਲੋ
ਜੇ ਮੈਂ ਐਡਾ ਧੱਕਾ ਕੀਤਾ ਹੁੰਦਾ ਤੇ ਮੇਰੇ ਉੱਤੇ ਕਿੰਨੇ ਅਫਸਰ ਆ, ਕਿੰਨੀ ਤੁਸੀਂ ਸੋਸ਼ਲ ਮੀਡੀਆ ਵਾ, ਤੁਹਾਡੇ ਕੋਲ ਕਦੀ ਮੇਰੀ ਕੋਈ ਗਈ ਆ ਖਬਰ ਕਿ ਮਹਿੰਦਰ ਨੇ ਧੱਕਾ ਕੀਤਾ?
ਨਹੀਂ ਨਹੀਂ ਨਹੀਂ, ਲੇਕਿਨ ਇਹਨੇ ਆ ਵੀ ਆਰੋਪ ਲਗਾਏ ਸੀ ਮਣੀ ਖੇੜੇ ਨੇ ਕਿ ਨਾਕੇ ਤੇ ਖੜੇ ਹੋ ਕੇ ਸਿਰਫ ਜਿਹਨੂੰ ਕਿਸੇ ਰੋਕਦੇ ਸੀਗੇ ਤੇ ਉਹਦੇ ਕੋਲ ਪੈਸੇ ਲੈ ਲੈਂਦੇ ਸੀਗੇ।
ਭਾਜੀ ਮੇਰਾ ਤੇ ਅੰਦਰ ਹੈ ਹੀ ਮੁਨਸ਼ੀ ਦਾ ਕੰਮ ਹੈ, ਮੈਂ ਤੇ ਨਾਕਾ ਹੀ ਨਹੀਂ ਲਾਉਂਦਾ। ਮੈਂ ਤਾਂ ਰਿਕਾਰਡ ਕੀਪਰ ਆ, ਬਸ ਅੰਦਰ ਹੀ ਡਿਊਟੀਆਂ ਲੈਣੀਆਂ, ਡਿਊਟੀਆਂ ਦੇਣੀਆਂ, ਅਫਸਰਾਂ ਵੱਲੋਂ ਆਏ ਹੁਕਮ ਹਕਾਮ ਆਪਣੇ ਅਫਸਰਾਂ ਨੂੰ ਦੇਣੇ।
ਮਤਲਬ ਤੁਹਾਡੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਸਰ ਮੈਂ ਕਹਿੰਦਾ ਜੀ ਇਹਦੇ ਵਿੱਚ ਵੇਖ ਲਓ ਵੀ ਹੁਣ ਭਾਈ ਬੰਦੇ ਦਾ ਮੰਨ ਲਓ ਤੁਸੀਂ ਮੈਨੂੰ ਇਕੱਠੇ ਰਹਿਣ ਬਹਿਣ ਵਿਸ਼ਵਾਸ ਆ, ਮੈਂ ਤੁਹਾਨੂੰ 1000 ਦੇਵਾਂ ਜਾਂ ਤੁਸੀਂ ਮੈਨੂੰ 1000 ਦੇਵੋ, ਪਿਆਰ ਦੇ ਵਿੱਚ ਆਪਾਂ ਇੱਕ ਵੈਸੇ ਬੈਠੇ ਖਾਣ ਪੀਣ 'ਚ, ਤੇ ਉਹ ਤੁਸੀਂ ਮੇਰੀ ਰਿਕਾਰਡਿੰਗ ਕਰ ਲਓ ਤੇ ਮੈਂ ਉਹ 'ਚ ਗੁਨਾਹਗਾਰ ਹੈਗਾ, ਜਾਂ ਤੇ ਮੈਨੂੰ ਵਿਜੀਲੈਂਸ ਤੋਂ ਫੜਨ ਦਾ ਜਾਂ ਉਹ ਨੰਬਰਾਂ ਨੂੰ ਰੰਗ ਵਗੈਰਾ ਲਾਉਂਦਾ।
ਜੀ ਜੀ ਜੀ
ਮੈਂ ਵੀ ਕਹਿੰਦਾ ਜੀ ਜਾਂ ਮੇਰੀ ਰਿਕਾਰਡਿੰਗ ਕੀਤੀ ਹੈ ਕਿ ਮੈਂ ਇਹਨੂੰ ਪੈਸਿਆਂ ਲਈ ਕੰਪੈਲ ਕਰ ਰਿਹਾ ਵੀ ਮਣੀ ਮੈਨੂੰ 5000 ਦੇ, ਮੈਨੂੰ 10,000 ਦੇ।
ਨਹੀਂ ਨਹੀਂ,
ਮੈਂ ਤੋਂ ਗੱਲ ਕਰੀ ਜਾਂਦਾ ਕਿ ਮਣੀ ਉਹ ਤੂੰ ਪਾਰਟੀ ਨਾਲ ਬੈਠੀ, ਆਪਾਂ ਇਨੋਵਾ ਗੱਡੀ ਨਾਲ ਬਹਿ ਕੇ ਨਿਬੇੜਾਂਗੇ। ਉਹ ਕਹਿੰਦੇ ਆ ਵੀ 4-5 ਹਜ਼ਾਰ ਰੁਪਈਆ ਉਹਨਾਂ ਦਾ ਨੁਕਸਾਨ ਹੋਇਆ, ਵੀ ਮੈਂ ਤੈਨੂੰ ਉਹਨਾਂ ਨਾਲ ਬਿਠਾਵਾਂਗਾ, ਤੂੰ ਮੇਰਾ ਵੀਰ ਨਜਿੱਠ ਲਈ।
ਚਲੋ ਠੀਕ ਹੈ ਮਹਿੰਦਰ ਜੀ, ਤੁਹਾਡਾ ਪੱਖ ਲੈਣਾ
ਇਹ ਮੈਨੂੰ ਕਹਿੰਦਾ ਵੀ ਬਾਬਾ ਤੂੰ ਇਹ ਮੈਨੂੰ ਕਹਿੰਦਾ ਵੀ ਬਾਬਾ ਤੂੰ 1000 ਰੁਪਇਆ ਕੋਲ ਰੱਖ, ਜੇ ਆਪਣਾ ਨਿਬੜਦਾ ਹੋਇਆ ਮੇਰਾ ਵੀਰ ਨਿਬੇੜ ਦੀ, ਤੇ ਨਹੀਂ ਤੇ ਉਹਨਾਂ ਨੂੰ ਬੁਲਾ ਲਈ, ਆਪਾਂ ਬਹਿ ਕੇ ਨਿਬੇੜ ਲਵਾਂਗੇ। ਇਹ ਗੱਲ ਹੋਈ ਆ ਭਾਜੀ, ਹੋਰ ਤੀਜੀ ਗੱਲ ਕੋਈ ਨਹੀਂ।
ਚਲੋ ਠੀਕ ਹੈ ਮਹਿੰਦਰ ਭਾਈ, ਤੁਹਾਡਾ ਪੱਖ ਲੈਣਾ ਜ਼ਰੂਰੀ ਸੀਗਾ ਕਿਉਂਕਿ ਤੁਹਾਡੇ ਨਾਲ ਹੀ ਭਾਣਾ ਵਾਪਰਿਆ ਵਾ, ਲੇਕਿਨ ਤੁਸੀਂ ਜੋ ਸੱਚਾਈ ਦੱਸੀ ਹੈ ਬਿਲਕੁਲ ਸੱਚ ਦੱਸਿਆ ਹੈ।
ਚਲੋ ਇਹਨੂੰ ਵੀ ਤੁਸੀਂ ਆਪਣੇ ਫੇਸਬੁੱਕ 'ਤੇ ਪਾਓ। ਦੇਖੋ ਜੇ ਮੈਂ ਕਹਿੰਦਾ, ਇਹਨੂੰ ਕਹਿੰਦਾ ਜੀ ਅਮਰਪੁਰੇ 'ਚ ਮੈਂ ਬੜਾ ਧੱਕਾ ਕੀਤਾ, ਮੈਂ ਕਹਿੰਦਾ ਜੀ 100 ਬੰਦਾ ਮੰਨ ਲਓ 2 ਲੱਖ ਦੁਨੀਆ ਵਸਦੀ ਇੱਥੇ
ਜੀ,
ਗੁਰਦੁਆਰਾ ਦੁੱਖ ਨਿਵਾਰਨ ਤੋਂ ਲੈ ਕੇ ਚੀਮਾ ਚੌਂਕ ਤੱਕ ਆਪਣਾ ਏਰੀਆ।
ਬਿਲਕੁਲ ਸਰ, ਬਿਲਕੁਲ ਬਿਲਕੁਲ ਬਿਲਕੁਲ।
ਜੇ ਉਹ 2 ਲੱਖ ਦੇ ਵਿੱਚੋਂ ਮੇਰੇ ਖਿਲਾਫ 50 ਬੰਦੇ ਵੀ ਮੈਨੂੰ ਕਹਿ ਦੇਣ ਕਿ ਮਹਿੰਦਰ ਨੇ ਧੱਕਾ ਕੀਤਾ, ਤਾਂ ਸਰ ਮੇਰਾ ਭਾਵੇਂ ਸਵੇਰੇ ਮੇਰੇ ਕੋਲ ਮੇਰਾ ਲੈ ਲਿਓ, ਰਿਜ਼ਾਈਨ ਲੈ ਲਿਓ।
ਨਹੀਂ ਨਹੀਂ ਸਰ, ਅਸੀਂ ਤਾਂ ਚਾਹੁੰਦੇ ਹਾਂ ਕਿ ਤੁਸੀਂ ਬਿਲਕੁਲ ਸੱਚ ਦੱਸਿਆ ਤੇ ਸੱਚ ਦਾ ਸਾਹਮਣਾ ਕੀਤਾ ਤੇ ਸੱਚ ਜਿਹੜਾ ਜਲਦ ਸਾਹਮਣੇ ਵੀ ਆਊਗਾ।
ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ।
Thank you sir, ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਨਾਲ ਮਹਿੰਦਰ ਜੀ ਸੀਗੇ ਥਾਣਾ ਡਿਵੀਜ਼ਨ ਨੰਬਰ 2 ਤੋਂ, ਜਿਨ੍ਹਾਂ ਨੇ ਕਿਹਾ ਕਿ ਮੇਰੇ ਤੇ ਆਰੋਪ ਲਗਾਏ ਕਿ ਮੈਂ ਇਕੱਠਾ ਬਹਿ ਕੇ ਇਹਦੇ ਨਾਲ ਦਾਰੂ ਪੀਤੀ ਹੈ, ਚਾਹ ਪੀਤੀ ਹੈ, ਲੇਕਿਨ ਮੇਰੇ ਨਾਲ ਹੀ ਜਿਹੜੀ ਇਹ ਗੱਦਾਰੀ ਕੀਤੀ। ਹੁਣ ਸੱਚ ਕੀ ਹੈ ਉਹਦਾ ਵੀਡੀਓ ਸਾਹਮਣੇ ਦੱਸ ਰਹੀ ਹੈ। Ludhiana ਕੈਮਰਾ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.